ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ। ਹੋਰ ਜੀ, ਉਮੀਦ ਆ ਸਾਰੇ ਠੀਕ ਹੋਵੋਗੇ। ਤੇ ਚਲੋ ਜੀ, ਹੁਣ ਆਪਾਂ ਲੱਗੇ ਹਾਂ ਅੱਜ ਫੇਰਨ Plough। ਉਹ ਜਾ ਰਿਹਾ ਸਾਹਮਣੇ ਟਰੈਕਟਰ, ਚਾਚਾ ਲਈ ਜਾ ਰਿਹਾ। ਹੁਣ ਫੇਰਦੇ ਹਾਂ Plough, ਪਹਿਲਾਂ ਇਹਦੀ ਕਰਦੇ ਸੈਟਿੰਗ, ਫਿਰ ਲੱਗਦੇ ਹਾਂ ਫੇਰਨ। ਤੇ ਦੇਖਿਓ, ਕਹਿ ਰਹੇ ਸੀ ਵਿੱਚ ਮੈਸੇਜ ਆਏ ਸੀ, ਕਹਿੰਦੇ ਵੀ Plough ਚੱਲਦਾ ਦਿਖਾਇਆ ਨਹੀਂ ਹੈਗਾ, ਵੀ ਰਾਤ ਨੂੰ ਦਿਖਾਤਾ, ਵੀ ਚੱਲਦਾ ਦਿਖਾ ਦਿਓ ਸਮਾਰ ਕੇ। ਲਓ ਅੱਜ ਫਿਰ 5405 ਨਾਲ ਚੱਲਦਾ ਦਿਖਾਉਣੇ ਤੁਹਾਨੂੰ, ਦੇਖਿਓ ਫਿਰ ਵਲੌਗ ਨੂੰ। ਹਾਂਜੀ, ਕਰਤਾ ਸਟਾਰਟ Plough ਤੇ ਦੇਖੋ ਲਾਤਾ ਇੱਕ ਪੁੱਠਾ ਗੇੜਾ, ਲਾਉਣ ਲੱਗ ਰਹੇ ਨੇ। ਪਹਿਲਾ ਪੁੱਠਾ ਗੇੜਾ, ਉਦੋਂ ਫਿਰ ਲਾ ਦਾਂਗਾ ਉਰੇ ਸਿੱਧਾ ਗੇੜਾ। ਉਹ ਨਾਲ ਜ਼ਮੀਨ ਉੱਚੀ ਨੀਵੀਂ ਨਹੀਂ ਹੋਣੀ, ਸਾਰੀ ਬਰਾਬਰ ਰਹੂਗੀ। ਆ ਦੇਖੋ, ਜਿਵੇਂ ਹੁਣ ਆ ਉਰੇ ਬਰਾਬਰ ਹੀ ਲੱਗ ਰਹੀ ਆਪਾਂ ਨੂੰ, ਸਿਰਫ ਸਾਈਡ ਤੇ ਟੋਆ ਪੈ ਗਿਆ। ਜੇ ਆਪਾਂ ਰੂਟਾਵੇਟਰ ਮਾਰ ਦਾਂਗੇ, ਉਹ ਸਾਈਡ ਵਾਲਾ ਟੋਆ ਵੀ ਭਰ ਜੂਗਾ। ਇਹ ਬੰਦੇ ਦੋ ਤਰੀਕੇ ਨਾਲ ਫੇਰਦੇ ਹੁੰਦੇ ਨੇ Plough ਵੀ। ਹੁਣ ਤਾਂ ਜੇ ਆਪਾਂ ਇਹਦੇ ਵਿੱਚ ਟਾਇਰ ਲਈਏ, ਇੱਕ ਤਰੀਕਾ ਤਾਂ ਇਹ ਆ ਵੀ ਉਹਨਾਂ ਜਿਹੜੀ ਆ ਮਿੱਟੀ ਆਪਣੀ ਇਹ ਆ, ਇਹ ਸਾਰੀ ਉਰੀ ਪੁੱਠੀ ਹੋ ਜੂਗੀ। ਤੇ ਦੂਜਾ ਤਰੀਕਾ ਹੈਗਾ ਟਰੈਕਟਰ ਦਾ ਟਾਇਰ ਆ ਉਰੇ, ਮੈਂ ਸਿੱਧੇ ਗੇੜੇ ਚਲੋ, ਜਿਵੇਂ ਹੁਣ ਉਹ ਪੁੱਠੇ ਲੋਟ ਜਾ ਰਹੇ ਨੇ, ਪਰਾਂ ਨੂੰ ਜਾ ਰਹੇ ਨੇ, ਜੇ ਉਰਾਂ ਨੂੰ ਲੈ ਕੇ ਆਉਣਗੇ, ਆਹ ਉਰੇ ਟਾਇਰ ਰੱਖ ਲੈਣਗੇ, ਸਾਰਾ ਸਹੀ ਆ ਜਾਊਗਾ। ਮਤਲਬ ਵੀ ਇੱਧਰਲੇ ਪਾਸੋਂ ਟੋਆ ਪੱਟ ਲਊ, ਜੇ ਇੱਧਰ ਰੂਟਾਵੇਟਰ ਫਿਰੂਗਾ, ਆਹ ਸਾਰਾ ਟੋਆ ਪਰਾਂ ਨੂੰ ਭਰ ਜੂਗਾ। ਦੋ ਤਰੀਕੇ ਨੇ Plough ਫੇਰਨ ਦੇ, ਇਹਨਾਂ ਆਪਣਾ ਵਾਹਣ ਉੱਚਾ ਨੀਵਾਂ ਨਹੀਂ ਹੁੰਦਾ। ਇਹ ਆਪਣਾ ਹੈਗਾ ਘੇਰੇ ਵਾਲਾ Plough, ਪਹਿਲਾਂ ਤੁਹਾਨੂੰ ਦੇਖੀ ਹੋਊਗਾ। ਦੇਖੋ, ਆਹ ਜ਼ਮੀਨ 'ਚ ਤਾਂ ਵਧੀਆ ਗਿੱਲਾ, ਹਰ ਤਾਂ ਲੱਗੀ ਜਾਂਦਾ, ਨਹੀਂ ਤਾਂ ਦੂਜੀਆਂ ਜ਼ਮੀਨਾਂ 'ਚ ਔਖਾ ਕਰਦਾ, ਜਿੱਥੇ ਮਤਲਬ ਜਿੱਥੇ ਵਾਹਣ ਸੁੱਕ ਜਾਂਦਾ। ਇਹ ਤਾਂ ਜੇ Plough ਕਰਨਾ ਹੋਵੇ, ਜ਼ਮੀਨ ਮਾੜੀ ਜਿਹੀ ਨਰਮੇ ਰੱਖੇ, ਨਰਮ 'ਚ ਵਧੀਆ ਰਹਿੰਦਾ ਕੰਮ। ਸੁੱਕੀ 'ਚ ਤਾਂ ਬਹੁਤ ਔਖਾ, ਕਦੇ ਲਿਫਟ 'ਤੇ ਕੰਟਰੋਲ ਜਿਹੀ ਰੱਖ, ਮਤਲਬ ਵੀ ਲਿਫਟ 'ਤੇ ਹੱਥ ਰੱਖਣਾ ਪੈਂਦਾ, ਕਦੇ ਕੀ ਕਰ ਲਾ, ਕਦੇ ਕੀ ਕਰ ਲਾ। ਗਿੱਲੇ 'ਚ ਆਰਾਮ ਤੇ ਬਸ ਲਿਫਟ ਇੱਕ ਜਗ੍ਹਾ ਬੰਨ੍ਹੀ ਨਾ, ਟਰੈਕਟਰ ਜ਼ਿਆਦਾ ਔਖਾ ਹੁੰਦਾ। ਸੁੱਕੇ ਦਾ ਟਰੈਕਟਰ ਬੁੜਕਣ ਲੱਗ ਜਾਂਦਾ, ਮਤਲਬ ਐਂ ਨਹੀਂ ਕਰਦਾ ਹੁੰਦਾ ਜਿਵੇਂ ਆਪਾਂ ਜੱਕਾ ਪਾਉ ਸਟਾਈਲ, ਐ ਪੂਰਾ ਡਬਕਣ ਲੱਗ ਜਾਂਦਾ ਹੁੰਦਾ। ਜੇ ਵਾਹਣ ਹੋਵੇ ਗਿੱਲਾ, ਫੇਰ ਨਹੀਂ ਕੋਈ ਚੱਕਰ ਹੈਗਾ, ਫਿਰ ਤਾਂ ਆਰਾਮ ਤੇ ਦੇਖੋ ਜਮੀ ਸੌਖਾ ਚੱਲ ਰਿਹਾ। ਤੇ ਚੱਲ ਵੀ ਪਹਿਲਾ Plough ਘੱਟ ਵੀ ਲੱਗ ਰਿਹਾ, ਤਾਂ ਕਰਕੇ ਵੀ ਠੀਕ ਆ। ਦੇਖਿਓ ਜਦੋਂ ਆਪਾਂ ਹੁਣ ਘੇਰੇ 'ਚ ਲਾਵਾਂਗੇ, ਫੇਰ ਦੇਖਿਓ ਬੜਾ ਸੌਖਾ ਚੱਲੂਗਾ। ਸੁੱਕੇ ਵਾਹਣ 'ਚ ਤਾਂ ਟਰੈਕਟਰ ਹੰਭ ਜਾਂਦਾ ਜ਼ੋਰ ਲਾਉਂਦਾ ਲਾਉਂਦਾ। ਦੇਖੋ ਇਹਦਾ ਵਧੀਆ ਐਨ ਪੂਰੇ ਵਧੀਆ ਖਲੇਪੜ ਕੱਢ ਰਿਹਾ, ਪੂਰੀ ਚੀਕਣੀ ਜਿਹੀ ਮਿੱਟੀ ਆ। ਹੁਣ ਦੇਖੋ ਲੱਡੂ ਵੱਟਣ ਵਾਲਾ ਇਹ, ਇਹੋ ਜਿਹੀ ਮਿੱਟੀ 'ਚ ਲੱਡੂ ਵੱਟ, ਦੇਖੋ। ਦੇਖੋ, ਇਹੋ ਜਿਹੀ ਮਿੱਟੀ ਹੋਣੀ ਚਾਹੀਦੀ ਆ ਜੇ, ਵਧੀਆ ਵਧੀਆ ਰਹਿੰਦਾ ਐਵੇਂ ਕੰਮ। ਚਲੋ ਜੀ, ਦੇਖੋ ਫਿਰ ਅੱਗੇ ਹੁਣ ਦਿਖਾਉਣਾ ਤੁਹਾਨੂੰ ਪੂਰਾ ਕਰਕੇ ਲੋਟ। ਪਹਿਲਾਂ ਫੇਰਿਆ ਹੋਇਆ ਹੈ ਆਪਣਾ ਰੂਟਾਵੇਟਰ ਸ਼ਕਤੀਮਾਨ ਵਾਲਾ, ਬੋਰੀਆਂ ਰੱਖ ਕੇ। ਪਹਿਲਾਂ ਫੇਰਦੇ ਐਵੇਂ ਸੁਪਰ ਸੀਡਰ ਫੇਰਦੇ ਹੁੰਦੇ ਆ, ਇਹ ਆਪਣੇ ਰੂਟਾਵੇਟਰ ਫੇਰਿਆ। ਦੇਖੋ ਐਨ ਪੂਰਾ ਵਧੀਆ ਕੰਮ ਆ, ਐਨ ਪੂਰਾ ਘੈਂਟ ਕਰਿਆ ਹੋਇਆ। ਦੇਖੋ ਹਾਂਜੀ, ਦੇਖੋ, ਕਰਤਾ ਸ਼ੁਰੂ ਸਿੱਧਾ ਗੇੜਾ। ਹੁਣ ਸਿੱਧਾ ਗੇੜਾ ਲੈ ਕੇ ਬਸ ਹੁਣ ਆਹ ਲੀਹੇ 'ਚ ਟਰੈਕਟਰ ਚੱਲੀ ਜਾਇਆ ਕਰੂਗਾ ਤੇ ਬਸ ਐਂ ਘੇਰੇ ਲੋਟ ਚੱਲੀ ਜਾਊਗਾ ਕੰਮ। ਦੇਖੋ, ਬਾਕੀ ਹੁਣ ਤੁਹਾਨੂੰ ਦਿਖਾਉਣੇ ਅੱਗੇ ਜੋ ਗੇੜਾ ਲਾ ਕੇ ਆ ਗਿਆ। ਤੇ ਜਿਵੇਂ ਹੁਣ ਇਹ ਖੁੰਝਾ ਜਾ, ਇਹਨੂੰ ਉੱਥੇ ਤੋਂ ਮਤਲਬ ਵੀ ਉਰੇ ਪੂਰੀ ਸੇਧ ਤੱਕ ਕੱਲਾ ਉੱਥੇ ਤੱਕ ਸਿਰੇ ਲਾ ਦਿਆ ਕਰਨਗੇ, ਮਤਲਬ ਉੱਥੋਂ ਘੁਮਾਉਂਦੇ ਨਹੀਂ ਹੈਗੇ, ਲਾਉਂਦੇ ਨਹੀਂ ਹੈਗੇ, ਲਾ ਉਰੇ ਲਿਆ ਕਰਨਗੇ। ਫਿਰ ਉਰੇ ਆ ਕੇ ਖੁੰਝਾ ਪੂਰਾ ਹੋ ਜਾਊਗਾ, ਬਸ ਫਿਰ ਉਰੇ ਚੱਲੀ ਚੱਲੂਗਾ ਕੰਮ। ਇਹ ਬਸ ਹੁਣ ਸਿੱਧਾ ਗੇੜਾ ਲਾ ਰਹੇ ਨੇ। ਆਹ ਖੇਤ 'ਚ ਦੋ ਘੇਰੇ ਬਣਾਉਣੇ ਪੈਣਗੇ। ਇਹ ਨੇ 5 ਕਿੱਲੇ, ਮੈਨੂੰ ਲੱਗਦਾ ਡੇਢ, ਪਤਾ ਨਹੀਂ ਕਿੰਨਾ, 1.5 ਕੁ ਕਿੱਲਾ ਇਹ, ਡੇਢ ਪਤਾ ਨਹੀਂ 2 ਕਿੱਲੇ ਨੇ ਇਹ। ਉਰਲੇ 1.5-2 ਕਿੱਲਿਆਂ ਦਾ ਉਰਲੇ ਪਾਸੇ ਬਣ ਜੂਗਾ ਤੇ ਬਾਕੀ ਫਿਰ ਪਰਲੇ ਪਾਸੇ ਬਣ ਜੂ। ਇਹ ਜਾਂਦਾ ਖੇਤ ਇੱਧਰੋਂ ਆ ਜਿਹੜਾ ਦਿਖ ਰਿਹਾ ਤੁਹਾਨੂੰ, ਉਹ ਮੋਟਰ ਤੱਕ, ਮੋਟਰ ਤੋਂ ਉਹ ਤਿਰਛਾ ਜਿਹਾ ਖੁੰਝਾ ਜਾ ਰਿਹਾ, ਉਹ ਉੱਥੇ ਤੱਕ, ਫਿਰ ਐਂ ਆ ਕੇ ਫਿਰ ਇਸ ਲੋਟ ਬਣਦੀ ਆ। ਦੇਖੋ, ਆਉਣ ਦੋ ਚਲੋ ਟਰੈਕਟਰ ਨੂੰ, ਫਿਰ ਤੁਹਾਨੂੰ ਚੱਲਦਾ ਦਿਖਾਉਣੇ ਆ। ਦੇਖੋ ਚੱਲਦਾ Plough, ਦੇਖੋ ਦਿਖ ਰਹੀ ਹੈ ਕਿਤੇ ਪਰਾਲੀ? ਕਰਤੀ ਜਮੀ ਅਲੋਪ। ਕਰੋ ਚੈੱਕ, ਇਹ ਚੱਲ ਰਿਹਾ, ਇਹ ਹੈਗਾ ਆਪਣਾ ਸਿੰਕਰੋ ਗੇਅਰ ਆ, ਟਰਾਂਸਮਿਸ਼ਨ ਇਹਦਾ ਸਿੰਕਰੋ ਟਰਾਂਸਮਿਸ਼ਨ ਆ, B2 ਚ ਚੱਲ ਰਿਹਾ, B2 gear, 20 speed ਤੇ ਦੂਜੇ ਗੇਅਰ 'ਚ। ਦੇਖੋ, ਚੱਲ ਰਿਹਾ ਹੋਊਗਾ 1800-1900 ਚੱਕਰ ਤੇ, ਐਨ ਪੂਰਾ ਵਧੀਆ ਰਿਸਪੌਂਸ ਦੇ ਰਿਹਾ। ਕਿਉਂ ਜੀ, ਦੇਖੋ, ਇੱਕ ਬਾਈ ਕਹਿ ਰਿਹਾ ਸੀ, ਕਹਿੰਦਾ ਵੀ ਦਿਨੇ ਦਿਖਾਇਆ ਨਹੀਂ ਹੈਗਾ Plough ਚੱਲਦਾ। ਲੋ ਵੀਰੇ, ਦੇਖ ਲਓ Plough ਚੱਲਦਾ। ਬਾਕੀ ਤੁਹਾਨੂੰ ਹੁਣ ਅਗਲੇ ਬਲੌਗਾਂ 'ਚ ਏਸੀ ਕੈਬਨ ਨਾਲ ਦਿਖਾ ਦਾਂਗੇ ਬਾਹਰੋਂ ਚੱਲਦਾ ਹੋਇਆ। ਅੱਜ ਦੇਖੋ, ਅੱਜ ਚੱਲ ਰਿਹਾ 5405 ਨਾਲ, ਬਾਅਦ 'ਚ ਤੁਹਾਨੂੰ ਦਿਖਾ ਦਾਂਗੇ 5075 ਨਾਲ ਵੀ ਚੱਲਦਾ। ਤੇ ਹੋਰ ਦਿਖਾ ਦਿੰਦੇ ਤੁਹਾਨੂੰ ਦੋ ਚਾਰ ਗੇੜੇ ਲਾਉਂਦੇ। ਹਾਂਜੀ, ਤੇ ਆਹ ਦੇਖੋ, ਆਹ ਦੱਸਣਾ ਭੁੱਲ ਏ ਗਏ ਤੇ। ਆਹ ਦੇਖੋ, ਆਪਣਾ ਜਿਹੜਾ ਵਿੱਚ ਮੱਕੀ ਦਾ ਮਾਲ ਦੱਬਿਆ ਹੋਇਆ ਸੀ, ਮਤਲਬ ਆਪਾਂ ਅੱਗ ਨਹੀਂ ਲਾਉਂਦੇ ਹੁੰਦੇ, ਬਸ ਚੱਲ ਵੀ ਕੋਈ ਮਸਾਂ ਖੇਤ ਹੋਊਗਾ ਜਿਹਨੂੰ ਆਪਾਂ ਅੱਗ ਲਾਉਂਦੇ ਹੋਵਾਂਗੇ। ਦੇਖੋ, ਸਾਰੇ ਮੱਕੀ ਦੇ ਟਾਂਡੇ ਵਿੱਚੇ ਪਏ ਨੇ। ਦੇਖੋ, ਸਾਰੇ ਮੱਕੀ ਦੇ ਟਾਂਡੇ ਵਿੱਚੇ ਪਏ ਨੇ। ਦੇਖੋ, ਕਿੰਨੀ ਤਾਕਤ ਹੋਊਗੀ, ਲਾ ਲਓ ਖੇਤ 'ਚ। ਮੱਕੀ ਦੇ ਟਾਂਡੇ, ਮੱਕੀ ਦੇ ਟਾਂਡੇ।
ਦੇਖੋ, ਆਹ ਦੇਖੋ, ਉਰੇ ਘੇਰੇ ਲੋਟ ਚੱਲ ਰਿਹਾ ਆਪਣਾ ਕੰਮ। ਬਸ ਉੱਥੋਂ ਮਾੜਾ ਬੈਕ ਕਰਿਆ, ਚਾਰੋਂ ਫੇਰ ਰੱਖ ਲਿਆ। ਹਾਂਜੀ, ਹੁਣ ਹੋ ਰਹੀ ਆ ਮੋਬਾਈਲ ਦੀ ਬੈਟਰੀ ਲੋ ਤੇ ਹੁਣ ਕਰਦੇ ਹਾਂ ਆਪਾਂ ਇੱਥੇ ਵਲੌਗ the and. ਮਿਲਾਂਗੇ ਕਿਸੇ ਹੋਰ ਵਲੌਗ ਦੇ ਵਿੱਚ। ਕਰ ਦਿਓ ਆਪਣੇ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਚਲੋ ਜੀ, ਮਿਲਦੇ ਆ ਕਿਸੇ ਹੋਰ ਵਲੌਗ ਦੇ ਵਿੱਚ। ਓਕੇ ਜੀ, ਬਾਏ।